ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਇੱਕ ਆਪਾਂ ਪੁਰਾਣੇ ਪੰਜਾਬੀ ਵਿਰਸੇ ਦੀ ਗੱਲ ਕਰਨੀ ਆ, ਜੋ ਕਿ ਮੈਂ ਗਿਆ ਸੀ ਉੱਡਤ ਸੈਦੇ ਵਾਲਾ, ਮੇਰੇ ਦੋਸਤ ਨੇ ਜਸਪਾਲ ਸਿੰਘ, ਉਹਨਾਂ ਦੇ ਘਰ ਸਬੱਬ ਨਾਲ ਗੇੜਾ ਲੱਗਿਆ। ਸੋ ਵੀਰੋ, ਉੱਥੇ ਮੈਂ ਇਹਨਾਂ ਦੇ ਮਾਤਾ ਜੀ ਦੀ ਇੱਕ ਕਲਾਕ੍ਰਿਤੀ ਦੇਖੀ ਜੋ ਕਿ ਬਹੁਤ ਹੀ ਵਧੀਆ ਸੀ। ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਜੋ ਕਿ ਉਹਨਾਂ ਨੇ ਵੀਰੋ ਮਿੱਟੀ ਦੀਆਂ ਬਣਾ ਕੇ ਆਪਣੇ ਘਰ ਦੇ ਵਿੱਚ ਸਜਾਈਆਂ ਹੋਈਆਂ ਨੇ। ਉਹ ਬੱਚਿਆਂ ਲਈ ਇੱਕ ਖੇਡਾਂ ਵੀ ਨੇ ਅਤੇ ਇੱਕ ਮਤਲਬ ਜੋ ਪਿਛਲਾ ਲੰਘਿਆ ਜ਼ਮਾਨਾ ਹੈ ਉਹਨੂੰ ਇੱਕ ਯਾਦ ਦਿਵਾਉਣ ਦਾ ਤਰੀਕਾ ਵੀ ਹੈ। ਇਹ ਕੁਛ ਚੀਜ਼ਾਂ ਨੇ ਉਹਨਾਂ ਨੇ ਸਾਹਮਣੇ ਰੱਖੀਆਂ ਹੋਈਆਂ, ਜਿਨ੍ਹਾਂ ਦਾ ਮੈਂ ਤੁਹਾਨੂੰ ਇਕੱਲੀ ਇਕੱਲੀ ਵਾਰੀ ਡਿਟੇਲ ਦੱਸਦਾ। ਦੇਖੋ ਜੀ, ਇਹ ਹੈ ਇਹਨਾਂ ਨੇ ਮਿੱਟੀ ਦਾ ਬਣਾਇਆ ਹੋਇਆ ਛੋਟਾ ਜਿਹਾ, ਇਹ ਦੇਖੋ, ਇਹ ਡੱਬਾ ਜਿਹਨੂੰ ਆਪਾਂ ਕਹਿ ਦਈਏ ਰੋਟੀਆਂ ਵਾਲਾ ਡੱਬਾ, ਇੱਦਾਂ ਖੁੱਲ੍ਹਦਾ ਬਾਈ ਇਹ, ਅਤੇ ਦੇਖੋ ਬੜੀ ਸੋਹਣੀ ਚੀਜ਼ ਆ। ਇਹ ਜੀ ਆਟਾ ਵਗੈਰਾ ਪਾ ਕੇ ਪਹਿਲਾਂ ਇਹਦੇ ਵਿੱਚ ਰੱਖਦੇ ਹੁੰਦੇ ਸੀ, ਜਿਹਨੂੰ ਆਪਾਂ ਮੱਟ ਵੀ ਕਹਿ ਦਿੰਦੇ ਸੀ। ਇਹ ਇਸ ਤਰ੍ਹਾਂ ਦੀ ਦੇਖੋ ਬੜੀ ਸੋਹਣੀ ਚੀਜ਼ ਬਣੀ ਹੋਈ ਆ। ਅੱਗੇ ਆਓ ਜੀ, ਇਹ ਮਿੱਟੀ ਦੀ ਬਣੀ ਹੋਈ ਤੱਕੜੀ ਦੇਖੋ ਜੀ, ਸਮੇਤ ਵੱਟੇ, ਕਿੰਨੀਆਂ ਸੋਹਣੀ ਇਹ ਜੋ ਚੀਜ਼ ਹੈ ਵੀਰੋ, ਦੇਖੋ ਬਣੀ ਹੋਈ ਆ ਤੱਕੜੀ ਵੱਟੇ। ਇਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚੱਕੀ, ਜੋ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਮਾਤਾਵਾਂ ਸਾਡੀਆਂ ਇਸ ਤਰ੍ਹਾਂ ਨੂੰ ਘੁਮਾ ਕੇ ਆਟਾ ਪੀਸਦੀਆਂ ਹੁੰਦੀਆਂ ਸੀ। ਉਹ ਚੱਕੀ ਇਹਨਾਂ ਨੇ ਮਾਤਾ ਜੀ ਨੇ ਬਣਾਈ ਹੋਈ ਹੈ। ਇਹ ਦੇਖੋ ਜੀ ਛੋਲੂਆ ਕਣਕ, ਜੋ ਕਿ ਸਾਡੇ ਪਿਛਲੀਆਂ ਪੁਰਾਣੀਆਂ ਫਸਲਾਂ ਸੀ, ਉਹਨਾਂ ਦੇ ਬਾਰੇ ਜਾਣਕਾਰੀ ਬੱਚਿਆਂ ਨੂੰ ਕਿ ਅਸੀਂ ਇਹੋ ਜਿਹੀਆਂ ਫਸਲਾਂ ਉਗਾਉਂਦੇ ਸੀ। ਇਹ ਜੀ ਇਹਦੇ ਵਿੱਚ ਕਣਕ ਪਾ ਕੇ ਆਪਾਂ ਚੱਕੀ ਦੇ ਕੋਲੇ ਰੱਖਦੇ ਹੁੰਦੇ ਸੀ ਵੀ ਇਹਦੇ ਵਿੱਚੋਂ ਕਣਕ ਉਹਦੇ 'ਚ ਪਾਈ ਅਤੇ ਚੱਕੀ ਨੂੰ ਘੁਮਾਇਆ। ਇਹ ਸੀ ਤੁਹਾਡਾ ਪੁਰਾਣਾ ਵਿਰਸਾ ਸਾਡਾ। ਇਹ ਜੀ ਕੋਈ ਫੁੱਲ ਵਗੈਰਾ ਆਪਾਂ ਗਮਲੇ ਲਾਉਂਦੇ ਹਾਂ। ਇਹ ਦੇਖੋ ਜਿਹਨੂੰ ਉਖਲੀ ਕਹਿੰਦੇ ਨੇ, ਇਹਦੇ ਵਿੱਚ ਕੋਈ ਚੀਜ਼ ਪਾ ਕੇ ਕੁੱਟਣ ਵਾਸਤੇ ਆ। ਇਹ ਆ ਗਈ ਇੱਕ ਉਸ ਤੋਂ ਵੱਡੀ ਚੱਕੀ, ਦੇਖੋ ਬੜੀ ਸੋਹਣੀ ਬਣਾਈ ਹੋਈ ਹੈ। ਦੇਖੋ ਜੀ, ਇਹ ਸਭ ਚੀਜ਼ਾਂ ਮਿੱਟੀ ਦੀਆਂ, ਪੋਚੇ ਦੀਆਂ, ਪਾਂਡੋ ਦੀਆਂ ਬਣਾਈਆਂ ਹੋਈਆਂ ਨੇ, ਬਹੁਤ ਹੀ ਸੋਹਣੀਆਂ ਨੇ। ਇਹ ਆ ਗਿਆ ਜੀ ਕਣਕ ਅਤੇ ਛੋਲੂਆ, ਦੇਖੋ ਕਿਸ ਤਰ੍ਹਾਂ ਨੇ ਕਿੰਨੇ ਸੋਹਣੇ ਭਾਂਡੇ ਬਣਾ ਕੇ ਰੱਖਿਆ ਹੋਇਆ। ਇੱਕ ਇਹ ਆ ਗਿਆ ਜੀ ਖੂਹ, ਜਿਹਨੂੰ ਆਪਾਂ ਇਸ ਤਰ੍ਹਾਂ ਬਾਲਟੀ ਇਹਦੇ ਉੱਪਰ ਟੰਗੀ ਹੁੰਦੀ ਹੈ ਅਤੇ ਇਸ ਤਰ੍ਹਾਂ ਇਹਨੂੰ ਵਿੱਚ ਲਟਕਾ ਕੇ ਮਾਤਾਵਾਂ ਸਾਡੀਆਂ ਖੂਹ ਦੇ ਵਿੱਚੋਂ ਪਾਣੀ ਭਰਦੀਆਂ ਸੀ। ਇਸ ਤਰ੍ਹਾਂ ਵੀਰੋ ਇਹਨੂੰ ਖਿੱਚ ਕੇ ਪਾਣੀ ਬਾਹਰ ਕੱਢ ਲਿਆ ਜਾਂਦਾ ਸੀ। ਇਹ ਆ ਗਿਆ ਜੀ ਚੁੱਲ੍ਹਾ। ਇਹ ਆ ਗਿਆ ਜੀ ਬਣਿਆ ਹੋਇਆ ਬਿਲਕੁਲ ਇਹਨਾਂ ਕਹਿੰਦੇ ਸਾਡਾ ਪੁਰਾਣੇ ਘਰ ਦਾ ਨਕਸ਼ਾ, ਇੱਦਾਂ ਸਾਡਾ ਘਰ ਹੁੰਦਾ ਸੀ। ਸਾਈਡ 'ਤੇ ਛੋਟੀਆਂ ਜਿਹੀ ਦੋ ਪੌੜੀਆਂ ਨੇ, ਇਹ ਵਾਲੀਆਂ ਇੱਥੋਂ ਦੀ ਐਂ ਚੜ੍ਹ ਕੇ ਪੌੜੀਆਂ ਉੱਪਰ ਆਉਂਦੀਆਂ ਨੇ। ਇਹ ਇਹਨੂੰ ਢੱਕਣ ਵਾਸਤੇ ਬਣਿਆ ਹੋਇਆ ਜੀ ਇੱਦਾਂ ਹਾਰਾ ਮਿੱਟੀ ਦਾ। ਅਤੇ ਇਹ ਇੱਕ ਬਹੁਤ ਹੀ ਚੀਜ਼ ਪੁਰਾਤਨ ਹੈ ਵੀਰੋ, ਜਿਹਨੂੰ ਸ਼ਾਇਦ ਕੋਈ ਨਹੀਂ ਜਾਣਦਾ ਹੋਣਾ। ਇਹ ਹੈ ਦੇਖੋ ਫਲਾ, ਪਹਿਲਾਂ ਬਲਦ ਦੇ ਪਿੱਛੇ ਆਹ ਚੀਜ਼ ਪਾ ਕੇ ਇਹਨੂੰ ਇੱਦਾਂ ਖਿੱਚਦੇ ਹੁੰਦੇ ਸੀ, ਜੋ ਕਣਕ ਦੇ ਡੱਕੇ ਹੁੰਦੇ ਸੀ 'ਚ ਫਸ ਜਾਂਦੇ ਸੀ ਅਤੇ ਜਿਹੜੇ ਦਾਣੇ ਸੀ ਉਹ ਥੱਲੇ ਰਹਿ ਜਾਂਦੇ ਸੀ। ਵੀਰੋ, ਇਹ ਹੈ ਫਲਾ। ਇਸ ਤਰ੍ਹਾਂ ਦੇ ਪਹਿਲਾਂ ਕੁੱਪ ਹੁੰਦੇ ਸੀ ਜੋ ਕਿ ਆਪਾਂ ਤੂੜੀ ਸਾਂਭਦੇ ਹੁੰਦੇ ਸੀ। ਦੇਖੋ ਵੀਰੋ, ਇੰਨੀਆਂ ਚੀਜ਼ਾਂ ਮਾਤਾ ਜੀ ਕੋਲੋਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਜੋ ਕਿ ਬਹੁਤ ਹੀ ਮੈਨੂੰ ਸੋਹਣੀਆਂ ਲੱਗੀਆਂ। ਇਹਦੇ ਨਾਲ ਸਾਡੇ ਬੱਚੇ ਸਿੱਖਦੇ ਆ ਕਿ ਪੁਰਾਣੇ ਸੱਭਿਆਚਾਰ ਦੇ ਵਿੱਚ ਸਾਡਾ ਕੀ ਕੁਛ ਹੁੰਦਾ ਸੀ, ਕਿਵੇਂ ਹੁੰਦਾ ਸੀ। ਆਪਾਂ ਬੱਚਿਆਂ ਨੂੰ ਪੁਰਾਣੇ ਵਿਰਸੇ ਬਾਰੇ ਜਾਣੂ ਵੀ ਕਰਵਾ ਸਕਦੇ ਹਾਂ ਅਤੇ ਉਹਨਾਂ ਲਈ ਇੱਕ ਪ੍ਰਕਾਰ ਦੀਆਂ ਖੇਡਾਂ ਵੀ ਨੇ। ਸੋ ਵੀਰੋ ਦੇਖੋ, ਇਸ ਮਾਤਾ ਦੀ ਕਲਾ ਨੂੰ ਸਲਾਮ ਹੈ ਜਿਹਨੇ ਵਿਰਸੇ ਪੁਰਾਣੇ ਨੂੰ ਇੰਨਾ ਸੰਭਾਲ ਕੇ ਰੱਖਿਆ ਹੋਇਆ। ਸੋ ਜੀ ਸਾਰੇ ਵੀਰਾਂ ਦਾ ਧੰਨਵਾਦ। ਦੇਖੋ, ਮਾਤਾ ਜੀ ਦੀ ਕਲਾ ਨੂੰ ਇੱਕ ਸਲਾਮ ਤਾਂ ਬਣਦਾ। ਦੇਖੋ ਕਿੰਨੀਆਂ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਵਿਰਸੇ ਦੇ ਤੌਰ 'ਤੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਧੰਨਵਾਦ ਵੀਰੋ, ਮਿਲਦੇ ਹਾਂ ਕੋਈ ਇੱਦਾਂ ਦੀ ਹੋਰ ਪੁਰਾਣੇ ਕਲਚਰ ਦੀ ਵੀਡੀਓ ਲੈ ਕੇ। ਸੋ ਸਾਰੇ ਵੀਰ ਚੈਨਲ ਨਾਲ ਬਣੇ ਰਹੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।